ਔਰ ਸਾਡੀ ਡਟਵੀਂ ਹਮਾਇਤ ਤੇ ਜਿਹੜੇ ਕਿਸਾਨ ਆਏ ਨੇ, ਸਾਰੇ ਭਰਾਵੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਆਉਣ ਤੇ ਤੁਹਾਨੂੰ ਜੀ ਆਇਆਂ ਕਹਿੰਦੇ ਆ, ਤੁਹਾਡਾ ਧੰਨਵਾਦ ਕਰਦੇ ਆ। ਚਾਰ ਪੰਜ ਮਿੰਟ ਦੇ ਵਿੱਚ ਮੈਂ ਆਪਣੀ ਗੱਲ ਜਿਹੜੀ ਆ ਉਹ ਕਹੂੰਗਾ, ਬਹੁਤਾ ਸਮਾਂ ਨਹੀਂ ਲੈਣਾ। ਸਾਥੀਓ, ਸਾਡਾ ਮਕਸਦ ਬਹੁਤ ਵੱਡਾ, ਅਸੀਂ ਇਕੱਠੇ ਹੋਏ ਆ। ਵੱਡੀ ਲੀਡਰਸ਼ਿਪ ਨੇ ਈਗੋ ਛੱਡੀ, ਮੈਂ ਵੱਡਾ, ਮੈਂ ਵੱਡਾ, ਮੈਂ ਅਗਾੜੀ, ਇਹ ਸਾਰਾ ਕੁਝ ਛੱਡਿਆ, ਤੁਹਾਨੂੰ ਦਿਖਣਾ ਚਾਹੀਦਾ। ਅਸੀਂ ਪਿਛਲੇ ਵਰੇ ਚਾਰ ਦਿਨ ਦਾ ਸੰਘਰਸ਼ ਕਰਕੇ ਕਿਸਾਨਾਂ ਨੇ ਸਾਡੀ ਡਟਵੀਂ ਹਮਾਇਤ ਕੀਤੀ ਅਤੇ ਬਹੁਤ ਸਾਰੀਆਂ ਮੰਗਾਂ ਪ੍ਰਾਪਤ ਕੀਤੀਆਂ। ਇਸ ਵਾਰੇ ਅਸੀਂ ਫੇਰ ਚਾਰ ਦਿਨ ਦਾ ਸੰਘਰਸ਼ ਕੀਤਾ। ਕੁਝ ਸਾਡੇ ਭਰਾਵਾਂ ਨੇ ਸਾਡਾ ਵਿਰੋਧ ਕੀਤਾ, ਕਿਸਾਨੀ ਨੇ ਸਾਡਾ ਸਾਥ ਦਿੱਤਾ, ਅਸੀਂ ਕੁਝ ਕੁਝ ਸਰਕੂਲਰ ਕਰਾਉਣ ਚ ਕਾਮਯਾਬ ਹੋਏ। ਸਰਕਾਰ ਬਹੁਤ ਭੈੜੀ ਆ, ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਇਸ ਸਰਕਾਰ ਨੇ ਪੰਜਾਬ ਦੇ ਮੁਲਾਜ਼ਮਾਂ ਦੇ ਕਿਸੇ ਵੀ ਹੱਥ ਤੇ ਫੁੱਟੀ ਕੌਡੀ ਨਹੀਂ ਰੱਖੀ, ਲੇਕਿਨ ਤੁਹਾਨੂੰ ਮਾਣ ਹੋਣਾ ਚਾਹੀਦਾ, ਤੁਸੀਂ ਆਪਣੀ ਏਕਤਾ ਨਾਲ, ਆਪਣੇ ਸੰਘਰਸ਼ ਦੇ ਨਾਲ ਕਾਫੀ ਕੁਝ ਲਿਆ। ਮੈਂ ਉਹਦਾ ਜ਼ਿਕਰ ਨਹੀਂ ਕਰਨਾ, ਸਮਾਂ ਇਜਾਜ਼ਤ ਨਹੀਂ ਦਿੰਦਾ। ਸਾਡੇ ਕੋਲ ਬਹੁਤ ਮਹੱਤਵਪੂਰਨ ਇਸ਼ੂ ਨੇ, ਇਹ ਨਹੀਂ ਕਿ ਸਾਨੂੰ ਭੁੱਲ ਗਏ ਆ, ਲੇਕਿਨ ਅੱਜ ਦੀ ਤਰੀਕ 'ਚ ਸਾਡਾ ਅਦਾਰਾ ਜਿਹੜਾ ਇਹਦੀ ਹੋਂਦ ਨੂੰ ਖਤਰਾ, ਸਾਡੇ ਲਈ ਇਹ ਮਹੱਤਵਪੂਰਨ ਆ। ਸਾਡੀਆਂ ਉਹ ਜਾਇਦਾਦਾਂ ਜਿੱਥੇ ਢਾਈ ਲੱਖ ਰੁਪਏ ਨੂੰ ਗਜ ਆ ਜਗ੍ਹਾ, ਉਹ ਜਾਇਦਾਦਾਂ ਇਹ ਵਪਾਰੀ ਲੁੱਟ ਕੇ ਲੈ ਜਾਣ ਦਿੱਲੀ ਵਾਲੇ, ਤੁਹਾਨੂੰ ਗੁੱਸਾ ਆਉਣਾ ਚਾਹੀਦਾ। ਪਹਿਲਾਂ ਘਰ ਬਚਾਈਏ, ਮੰਗਾਂ ਲਈ ਲੜਾਂਗੇ, ਲੜਦੇ ਰਹਾਂਗੇ, ਪ੍ਰਾਪਤੀਆਂ ਵੀ ਕਰਾਂਗੇ। ਅਸੀਂ ਕਿਸਾਨਾਂ ਦੇ ਧੰਨਵਾਦੀ ਹਾਂ। ਇਹ ਪੰਜਾਬ ਦਾ ਮੁੱਦਾ, ਜਾਇਦਾਦਾਂ ਵੇਚਣ ਦਾ ਮੁੱਦਾ ਪੰਜਾਬ ਦਾ, ਕਿਸੇ ਮੁਲਾਜ਼ਮ ਦਾ ਨਹੀਂ। ਮੁਲਾਜ਼ਮ ਕੁਝ ਰਿਟਾਇਰਮੈਂਟਾਂ ਲੈ ਕੇ ਚਲੇ ਗਏ, ਕੁਝ ਚਲੇ ਜਾਣਗੇ, ਨਵਿਆਂ ਦਾ ਭਵਿੱਖ ਧੁੰਦਲਾ ਆ। ਬਿਜਲੀ ਜਿਹੜਾ ਐਕਟ ਆ ਦੋ ਹਜ਼ਾਰ ਪੱਚੀ, ਉਹ ਭਰਾਓ ਇਹਨੂੰ ਪੜ੍ਹੋ, ਸਾਡੇ ਨਾਲੋਂ ਵੱਧ ਕਿਸਾਨਾਂ ਨੇ ਪੜ੍ਹ ਲਿਆ। ਉਹ ਸੋਸ਼ਲ ਮੀਡੀਆ ਤੇ ਲਿਖ ਰਹੇ ਆ। ਕੱਲ੍ਹ ਦੀ ਅਖਬਾਰ ਦੇ ਵਿੱਚ ਇੱਕ ਆਰਟੀਕਲ ਆਇਆ, ਉਹਨੂੰ ਪੜ੍ਹੋ ਬਰੀਕੀ ਨਾਲ ਵੀ ਉਹ ਕੀ ਕਹਿੰਦਾ। ਇਸ ਕਰਕੇ ਜਿਵੇਂ ਅਸੀਂ ਕਰਦੇ ਆ, ਜਿਹੜੇ ਬੈਠੇ ਉਹਨਾਂ ਨਾਲ ਕੋਈ ਗਿਲਾ ਨਹੀਂ, ਜਿਹੜੇ ਬਹਿੰਦੇ ਨਹੀਂ, ਵੱਡੀ ਮੈਂ ਤੁਰਿਆ ਹੀ ਫਿਰਦਾ ਰਿਹਾ। ਅਸੀਂ ਰਿਕੁਐਸਟ ਕਰਦੇ ਆ, ਬਹਿਣਾ ਸਿੱਖੋ। ਅਸੀਂ ਤਾਰੀਫ ਕਰਦੇ ਆ ਜਿਹੜੇ ਬੈਠੇ ਆ ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਇੱਥੇ ਲੋਕਲ ਨੇ ਆਈਆਂ ਆਈਆਂ ਨੇ, ਉਹਨਾਂ ਦੀ ਲੀਡਰਸ਼ਿਪ ਇੱਥੋਂ ਬੋਲ ਕੇ ਗਈ ਆ। ਔਰ ਮੈਂ ਸਮਝਦਾ ਵੀ ਇਦਾਂ ਜੇ ਅਸੀਂ ਕਰਿੰਗੜੀ ਪਾ ਕੇ ਖੜ ਗਏ, ਜਾਇਦਾਦਾਂ ਵੀ ਬਚਾਵਾਂਗੇ ਇਹਨਾਂ ਲਟੇਰਿਆਂ ਕੋਲੋਂ, ਤੇ ਜਿਹੜਾ ਉੱਤੇ ਬੈਠਾ ਇਹਨਾਂ ਦਾ ਯਾਰ ਆ ਉਹ ਉਹਦੇ ਕੋਲੋਂ ਬਿਜਲੀ ਐਕਟ ਦੋ ਹਜ਼ਾਰ ਪੱਚੀ ਜਿਹੜਾ ਘਾਤਕ ਆ, ਉਹਨੂੰ ਵੀ ਵਾਪਸ ਕਰਵਾਵਾਂਗੇ। ਤਾਂ ਮੈਂ ਅਖੀਰ ਤੇ ਬੇਨਤੀ ਕਰਨੀ ਆ ਕਿ ਇੱਥੇ ਕਿਉਂ ਆਏ ਆ? ਲੋਕੀ ਕਹਿੰਦੇ ਤਾਂ ਜਿਮਨੀ ਚੋਣ ਹੋ ਰਹੀ ਆ। ਲੁਧਿਆਣੇ ਬਹੁਤ ਵੱਡਾ ਇਕੱਠ ਕਰਕੇ ਆਏ ਇੱਕ ਹਫ਼ਤਾ ਪਹਿਲਾਂ ਐਤਵਾਰ। ਅੱਜ ਇੱਥੇ ਆਏ ਆ ਤਰਨਤਾਰਨ ਦੇ ਲੋਕਾਂ ਨੂੰ ਦੱਸਣ ਲਈ ਵੀ ਇਹ ਰੋਜ਼ ਨਵੇਂ ਸਬੂਗੇ ਛੱਡਦਾ ਮੁੱਖ ਮੰਤਰੀ ਅਮਲੀ ਤੌਰ ਤੇ ਬਹੁਤ ਭੈੜਾ ਨਿਕਲਿਆ ਏ। ਤੇ ਇਸ ਕਰਕੇ ਤਰਨਤਾਰਨ ਦੇ ਲੋਕਾਂ ਨੂੰ ਦੱਸਣਾ ਆ ਕਿ ਇਹਨਾਂ ਦੀ ਕਹਿਣੀ ਤੇ ਕਥਨੀ 'ਚ ਬਹੁਤ ਫਰਕ ਆ। ਮੇਰੇ ਤੋਂ ਬਾਅਦ ਰਤਨ ਸਿੰਘ ਨੇ ਬੋਲਣਾ ਦੋ ਚਾਰ ਪੰਜ ਮਿੰਟ ਲਈ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ, ਬਹੁਤ ਸਟੇਜ ਤੋਂ ਕਿਹਾ ਗਿਆ ਕਿ ਇਹ ਅੱਜ ਦਾ ਜਿਹੜਾ ਸਾਡਾ ਐਕਸ਼ਨ ਆ, ਇਹ ਕਾਮਯਾਬ ਤਾਂ ਵਾ ਕਿ ਅਸੀਂ ਸ਼ਹਿਰ ਵਿੱਚ ਮਾਰਚ ਕਰਨਾ, ਆਵਾਜਾਈ ਨਹੀਂ ਕਰਨਾ। ਅਸੀਂ ਦੋ ਦੋ ਤਿੰਨ ਤਿੰਨ ਦੀ ਲਾਈਨ 'ਚ ਬੜੇ ਆਰਾਮ ਨਾਲ ਜਾਈਏ। ਫੋਟੋ ਕੋਈ ਇਸ਼ੂ ਨਹੀਂ ਹੈਗਾ। ਇਸ ਫੋਟੋ ਵੇਖ ਕੇ ਐਮਐਲਏ ਦੀ ਟਿਕਟ ਨਹੀਂ ਮਿਲ ਜਾਣੀ ਕਿਸੇ ਨੂੰ। ਕਿਸੇ ਦੀ ਫੋਟੋ ਆਵੇ ਨਾ ਆਵੇ, ਬਹੁਤ ਸਾਰੇ ਸਾਥੀਆਂ ਦੀਆਂ ਸਵੇਰ ਦੀਆਂ ਬਹੁਤ ਲੱਥੀਆਂ, ਕਈਆਂ ਦੀ ਨਹੀਂ ਲੱਥੀ, ਪਰ ਸਾਡਾ ਟਾਰਗੇਟ ਆ ਜਿਹੜਾ, ਉਹਨੂੰ ਸਮਝਣ ਦੀ ਲੋੜ ਆ। ਅੱਗੇ ਆ ਜਿਹੜਾ ਪਿੱਛੇ ਬੈਨਰ ਆ, ਇਹ ਫੜ ਕੇ ਤੁਹਾਡੀ ਲੀਡਰਸ਼ਿਪ ਚੱਲੂਗੀ। ਉਹ ਅਸੀਂ ਤਿਆਰ ਕੀਤਾ ਜਿਹੜਾ ਉਹ ਬੈਟਰੀ ਵਾਲਾ ਆਟੋ ਆ, ਉਹਨੇ ਤੁਰਨਾ, ਉਹਦੇ 'ਚ ਦੋ ਸਾਥੀ ਬਹਿਣਗੇ ਜਿਹੜੇ ਬਦਲ ਬਦਲ ਕੇ ਨਾਰੇ ਲਾਉਣਗੇ। ਉਹਦੇ ਮਗਰ ਤੁਸਾਂ ਜਵਾਬ ਦੇਣਾ ਤੇ ਡਿਸਪਲਿਨ ਜਿਹੜਾ ਉਹ ਤੁਸਾਂ ਵਿਖਾਉਣਾ। ਸ਼ਹਿਰ ਵਾਸੀਆਂ ਨੂੰ, ਅਸੀਂ ਸ਼ਹਿਰ ਵਾਲਿਆਂ ਨੂੰ ਤੰਗ ਕਰਨ ਨਹੀਂ ਆਏ ਭਰਾਓ, ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ। ਅਸੀਂ ਪ੍ਰਸ਼ਾਸਨ ਆਰਾਮ ਨਾਲ ਬੈਠੇ ਜਿੱਥੇ ਉਹਨਾਂ ਨੇ ਬਹਿਣਾ, ਲੇਕਿਨ ਸਾਡਾ ਮਕਸਦ ਆ ਅਸੀਂ ਲੋਕਾਂ ਨੂੰ ਗੱਲ ਕਹਿਣ ਆਏ ਆ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦੇ ਹਾਂ। ਰਤਨ ਸਿੰਘ ਹੋਣੀ ਆਪਣੀ ਗੱਲ ਕਰਨਗੇ ਔਰ ਤੁਹਾਡਾ ਧੰਨਵਾਦ ਕਰਨਗੇ। ਅਗਲਾ ਐਕਸ਼ਨ ਆ ਜਿਹੜਾ ਉਹ ਵੀ ਤੁਹਾਡੇ ਨਾਲ ਸਾਂਝਾ ਉਹ ਕਰਨਗੇ। ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਇੱਕ ਨਾਰਾ ਬੁਲਾਉਣਾ, ਸਾਰੇ ਸਾਥੀ ਜਿਹੜੇ ਆ ਉਹਦਾ ਪੂਰੀ ਗਰਮਜੋਸ਼ੀ ਦੇ ਨਾਲ ਜਵਾਬ ਦੇਣ। ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਪਾਰੀਆਂ ਮੁਰਦਾਬਾਦ, ਪੂੰਜੀਪਤੀਆਂ ਦੇ ਦਲਾਲ ਹਾਕਮ ਮੁਰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਧੰਨਵਾਦ ਬਹੁਤ ਬਹੁਤ।
ਹੁਣ ਬੇਨਤੀ ਆ ਜੀ ਸਰਦਾਰ ਰਤਨ ਸਿੰਘ ਮਜਾਰੀ ਜੀ, ਕਨਵੀਨਰ ਜੁਆਇੰਟ ਫੋਰਮ ਏਕਤਾ ਮੰਚ ਪੰਜਾਬ।
ਸਾਥੀਓ, ਮੈਂ ਲੋਕਲ ਕਰਕੇ ਤੁਹਾਨੂੰ ਦੱਸ ਦਿਆਂ ਰੂਟ। ਇੱਥੋਂ ਬੋੜੀ ਚੌਂਕ ਜਾਣਾ ਆਪਾਂ, ਇੱਕ ਸਾਈਡ ਤੇ ਪਰਲੀ ਤੇ ਪੰਜ ਸੌ ਗਜ ਤੇ ਫਾਟਕ ਆ, ਹੋ ਸਕਦਾ ਫਾਟਕ ਬੰਦ ਹੋ ਜੇ। ਜੇ ਫਾਟਕ ਬੰਦ ਹੋਵੇ ਤਾਂ ਖਲੋਣਾ ਉੱਥੇ, ਨਾਰੇ ਮਾਰਨੇ, ਹਫੜਾ ਦਫੜੀ ਕੋਈ ਨਹੀਂ ਮਚਾਉਣੀ। ਵੈਸੇ ਥੱਲਿਓਂ ਦੀ ਆਪਾਂ ਲੰਘ ਸਕਦੇ, ਪਰ ਆਪਣਾ ਸਾਧਨ ਨਹੀਂ ਲੰਘਣਾ। ਤੇ ਫੇਰ ਆਪਾਂ ਬੋੜੀ ਚੌਂਕ ਤੋਂ ਜਾ ਕੇ ਇੱਧਰ ਜਿੱਧਰ ਬਿਜਲੀ ਬੋਰਡ ਦਾ ਸਰਕਲ ਦਫ਼ਤਰ ਆ, ਉੱਥੇ ਆਮ ਆਦਮੀ ਪਾਰਟੀ ਦਾ ਦਫ਼ਤਰ ਆ, ਉੱਥੇ ਹੀ ਜਿਹੜੇ ਇਹਨਾਂ ਦੇ ਉਮੀਦਵਾਰ ਉਹਨਾਂ ਦੀ ਰਿਹਾਇਸ਼ ਆ, ਉਧਰੋਂ ਆਪਾਂ ਭੌਂ ਕੇ ਆਉਣਾ। ਇਸ ਕਰਕੇ ਮੇਰੀ ਬੇਨਤੀ ਆ, ਕਾਹਲੇ ਕੋਈ ਨਾ ਪਿਓ। ਇਸੇ ਕਰਕੇ ਅਸੀਂ ਬਹੁਤ ਸਾਰੇ ਬਹੁਤ ਸਾਰੇ ਸੀਨੀਅਰ ਸਾਡੇ ਆਗੂ ਆ ਜਿਨ੍ਹਾਂ ਤੋਂ ਅਸੀਂ ਮਾਫੀ ਮੰਗੀ ਆ, ਬਹੁਤ ਸਾਰਿਆਂ ਦੇ ਨਾਮ ਨਹੀਂ ਲਏ, ਤੇ ਇਸ ਕਰਕੇ ਇਸ ਗੱਲ ਦਾ ਥੋੜਾ ਜਿਹਾ ਥੋੜਾ ਜਿਹਾ ਸਾਥ ਦਿਓ। ਧੰਨਵਾਦ।
ਹੁਣ ਬੇਨਤੀ ਆ ਮਜਾਰੀ ਸਾਹਿਬ, ਉਹ ਤੁਹਾਡੇ ਨਾਲ ਪੰਜ ਮਿੰਟ ਆਪਣੀ ਗੱਲ ਕਰਕੇ ਫੇਰ ਆਪਾਂ ਜਿਹੜਾ ਇਹ ਰੋਸ ਮਾਰਚ ਸ਼ੁਰੂ ਕਰਾਂਗੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਧਰਨੇ ਦੇ ਵਿੱਚ ਇਕੱਤਰ ਹੋਏ ਕਿਸਾਨ, ਮਜ਼ਦੂਰ, ਸਮੂਹ ਬਿਜਲੀ ਮੁਲਾਜ਼ਮ ਜਥੇਬੰਦੀਆਂ ਤੇ ਪੈਨਸ਼ਨਰ ਤੇ ਹੋਰ ਸਾਡੇ ਭਰਾਤਰੀ ਵੀਰ ਸਮਾਜਿਕ ਤੌਰ ਤੇ ਵੀ ਧਰਨੇ ਦੇ ਵਿੱਚ ਜਿਹੜੇ ਆਏ ਨੇ, ਉਹਨਾਂ ਦਾ ਮੈਂ ਇੱਥੇ ਆਉਣ ਤੋਂ ਦਿਲੋਂ ਧੰਨਵਾਦੀ ਹਾਂ। ਅੱਜ ਦੇ ਧਰਨੇ ਦਾ ਜਿਹੜਾ ਮਕਸਦ ਹੈ, ਉਹ ਇਹ ਹੈ, ਉਹਦੇ ਚ ਦੋ ਜਿਹੜੇ ਬਰਨਿੰਗ ਇਸ਼ੂ ਨੇ ਸਾਡੇ, ਪੰਜਾਬ ਸਰਕਾਰ ਵੱਲੋਂ ਪੰਜਾਬ ਦੀਆਂ ਅਦਾਰਿਆਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਵੇਚਣ ਦਾ ਸਿਲਸਿਲਾ ਇਹਨੇ ਜਾਰੀ ਕੀਤਾ ਹੈ, ਤੇ ਸੈਕੰਡ ਜਿਹੜਾ ਬਿਜਲੀ ਅਮੈਂਡਮੈਂਟ ਬਿੱਲ ਵੀਹ ਸੌ ਪੱਚੀ ਪਾਰਲੀਮੈਂਟ ਦੇ ਵਿੱਚ ਪੇਸ਼ ਕਰਨ ਜਾ ਰਹੀ ਹੈ ਸਰਕਾਰ, ਉਹਦੇ ਸੰਬੰਧੀ ਸਾਰੇ ਸਾਥੀਆਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਬਿਜਲੀ ਮੁਲਾਜ਼ਮਾਂ ਨੇ, ਪੈਨਸ਼ਨਰਜ਼ ਨੇ ਆਪਣੇ ਆਪਣੇ ਐਂਗਲ ਤੋਂ ਆਪਣੇ ਆਪਣੇ ਵਿਚਾਰਾਂ ਦੇ ਨਾਲ ਸਾਰੇ ਸਾਥੀਆਂ ਨੂੰ ਅਵੇਅਰ ਕੀਤਾ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੇ ਦੋ ਇਸ਼ੂ ਨੇ, ਇਹ ਛੋਟੇ ਇਸ਼ੂ ਨਹੀਂ ਹੈ। ਇਹਨਾਂ ਦਾ ਇਫੈਕਟ ਪੰਜਾਬ ਦੇ ਕਿਸਾਨੀ ਤੇ, ਪੰਜਾਬ ਦੀ ਦੁਕਾਨਦਾਰੀ ਤੇ, ਪੰਜਾਬ ਦੀ ਇੰਡਸਟਰੀ ਤੇ, ਪੰਜਾਬ ਦੇ ਹਰ ਵਰਗ ਤੇ ਪਵੇਗਾ। ਪੰਜਾਬ ਦੇ ਸਟੂਡੈਂਟ ਤੇ ਇਹਨਾਂ ਦਾ ਅਸਰ ਜਿਹੜਾ ਹੈ ਉਹ ਬਹੁਤ ਮਾੜਾ ਔਰ ਘਾਤਕ ਪਵੇਗਾ।
ਜੇ ਗੱਲ ਕਰ ਲਈਏ ਬਿਜਲੀ ਐਕਟ ਵੀਹ ਸੌ ਪੱਚੀ ਦੀ, ਪਹਿਲੀ ਮੱਦ ਹੈ, ਉਹਦੇ ਵਿੱਚ ਸਾਨੂੰ ਕ੍ਰੋਸ ਸਬਸਿਡੀਆਂ ਮਿਲਦੀਆਂ ਨੇ, ਉਹ ਬੰਦ ਕੀਤੀਆਂ ਜਾਣਗੀਆਂ। ਇਹਦਾ ਇਫੈਕਟ ਪੰਜਾਬ ਦੇ ਸਮੂਹ ਵਸਿੰਦਿਆਂ ਤੇ ਪਊਗਾ ਔਰ ਬਹੁਤ ਘਾਤਕ ਜਿਹੜਾ ਹੈ ਅਸਰ ਪਊਗਾ। ਔਰ ਇਹਦਾ ਜਿਹੜਾ ਫਾਇਦਾ ਹੈ, ਉਹਦੇ ਕਾਰਪੋਰੇਟਾਂ ਨੂੰ, ਇੱਥੋਂ ਦੇ ਅਮੀਰ ਘਰਾਣਿਆਂ ਨੂੰ, ਉਹ ਇਹਦਾ ਫਾਇਦਾ ਜਿਹੜੀ ਸਰਕਾਰ ਹੈ ਉਹ ਦੇਣ ਜਾ ਰਹੀ ਹੈ। ਜੇ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਬੀ ਟੀਮ ਕੇਜਰੀਵਾਲ ਦੇ ਗੁਰਗੇ ਕਰ ਰਹੇ ਨੇ। ਇਹਨਾਂ ਨੂੰ ਕੋਈ ਮੋਹ ਨਹੀਂ ਤੁਹਾਡੇ ਨਾਲ, ਇਹਨਾਂ ਨੂੰ ਕੋਈ ਮੋਹ ਨਹੀਂ ਪੰਜਾਬ ਦੇ ਨਾਲ, ਇਹਨਾਂ ਨੂੰ ਕੋਈ ਮੋਹ ਨਹੀਂ ਪੰਜਾਬ ਦੇ ਵਿਰਸੇ ਦੇ ਨਾਲ। ਇਹਨਾਂ ਦਾ ਏਜੰਡਾ ਸੀਗਾ ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣ, ਲੇਕਿਨ ਜੇ ਇਹ ਏਜੰਡੇ ਲਾਗੂ ਹੋ ਜਾਂਦੇ ਨੇ ਤਾਂ ਪੰਜਾਬ ਕੰਗਲਾ ਜ਼ਰੂਰ ਬਣ ਜਾਊਗਾ। ਔਰ ਜਿਹੜੇ ਅੱਜ ਦੇ ਲੋਕ ਨੇ, ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਨੇ, ਉਹਨਾਂ ਨੂੰ ਆਉਣ ਵਾਲੀਆਂ ਨਸਲਾਂ, ਆਉਣ ਵਾਲੀ ਜਨਰੇਸ਼ਨ ਉਹ ਸਵਾਲ ਪੁੱਛੂਗੀ ਕਿ ਤੁਸੀਂ ਯੋਗ ਲੜਾਈ ਕਿਉਂ ਨਹੀਂ ਦਿੱਤੀ। ਸਾਨੂੰ ਅੱਜ ਇੱਥੋਂ ਪ੍ਰਣ ਕਰਨਾ ਚਾਹੀਦਾ ਹੈ, ਇਹ ਲੜਾਈ ਬਿਜਲੀ ਵਾਲਿਆਂ ਦੀ ਨਹੀਂ ਹੈ। ਇਹ ਜਿਹੜਾ ਪ੍ਰਾਪਰਟੀਆਂ ਤੇ ਫੰਡਾਮੈਂਟਲ ਰਾਈਟ ਹੈ ਤੁਹਾਡਾ, ਪੰਜਾਬ ਦੇ ਲੋਕੋ, ਇਹ ਤੁਹਾਡਾ ਹੱਕ ਹੈ। ਇਹ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਬਿਜਲੀ ਬੋਰਡ ਬਣਿਆ, ਉਹਨੂੰ ਇਹਨੂੰ ਬਿਜਲੀ ਬੋਰਡ ਨੂੰ ਸਟੇਬਲ ਕਰਨ ਲਈ, ਇਹਨੂੰ ਚੱਲਦਾ ਰੱਖਣ ਲਈ, ਇਹਦੀ ਤਰੱਕੀ ਲਈ ਪੰਜਾਬ ਦੇ ਮਜ਼ਦੂਰਾਂ ਦੀਆਂ ਪੰਜਾਬ ਪ੍ਰਾਪਰਟੀਆਂ ਦਾਨ ਦੇ ਤੌਰ ਤੇ ਪੰਚਾਇਤਾਂ ਰਾਹੀਂ, ਸ਼ਹਿਰਾਂ ਵਿੱਚ ਕਾਰਪੋਰੇਸ਼ਨਾਂ ਰਾਹੀਂ ਇਹ ਜਿਹੜੀਆਂ ਜ਼ਮੀਨਾਂ ਉਹ ਦਾਨ ਦੇ ਰੂਪ ਵਿੱਚ ਤੁਸੀਂ ਦਿੱਤੀਆਂ। ਜਦੋਂ ਅਸੀਂ ਲੋਡ ਵਧ ਰਿਹਾ, ਲੋਡ ਵਧਣ ਦੇ ਨਾਲ ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਏ, ਜਦੋਂ ਬਿਜਲੀ ਬੋਰਡ ਐਕਸਪੈਂਡ ਹੋਏਗਾ ਉਦੋਂ ਇਹਨਾਂ ਪ੍ਰਾਪਰਟੀਆਂ ਦੀ ਬਹੁਤ ਵੱਡੀ ਪੱਧਰ ਤੇ ਲੋੜ ਪਵੇਗੀ ਔਰ ਉਦੋਂ ਇਹ ਪ੍ਰਾਪਰਟੀਆਂ ਵਿਕ ਚੁੱਕੀਆਂ ਹੋਣਗੀਆਂ, ਉਦੋਂ ਸਾਨੂੰ ਸਮਝ ਆਊਗੀ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਇਹ ਸਰਕਾਰਾਂ ਕਰ ਗਈਆਂ ਨੇ। ਇਹ ਲੋਕ ਨਾ ਲੀਗਲੀ ਨਾ ਫੋਰਲੀ ਇਹਨਾਂ ਨੂੰ ਕੋਈ ਰਾਈਟ ਨਹੀਂ ਹੈ ਕਿ ਪੰਜਾਬ ਦੀਆਂ ਪ੍ਰਾਪਰਟੀਆਂ ਨੂੰ ਵੇਚਣ। ਮੈਂ ਪਹਿਲੇ ਧਰਨੇ ਦੇ ਵਿੱਚ ਲੁਧਿਆਣੇ ਦੇ ਵਿੱਚ ਵੀ ਕਿਹਾ ਹੈ ਕਿ ਲੋਕ ਇਹਨਾਂ ਨੂੰ ਕੋਈ ਮੋਹ ਨਹੀਂ ਪੰਜਾਬ ਦੇ ਲੋਕਾਂ ਦੇ ਨਾਲ, ਇਹਨਾਂ ਨੂੰ ਕੋਈ ਮੋਹ ਨਹੀਂ ਪੰਜਾਬ ਦੇ ਵਿਰਸੇ ਦੇ ਨਾਲ। ਇਹ ਕਸਟੋਡੀਅਨ ਨੇ, ਕਸਟੋਡੀਅਨ ਪੰਜ ਸਾਲ ਲਈ। ਇਹਨਾਂ ਦੇ ਬਾਪ ਦੀ ਜ਼ਗੀਰ ਨਹੀਂ ਹੈ ਪੰਜਾਬ। ਪੰਜਾਬ ਦੇ ਉਹ ਲੋਕ ਨੇ ਤੁਸੀਂ ਜਿਨ੍ਹਾਂ ਨੇ ਅਬਦਾਲੀ ਤੋਂ ਲੈ ਕੇ ਮੋਦੀ ਤੱਕ ਦੀ ਧੌਣ ਚੋਂ ਕੀਲਾ ਕੱਢਿਆ ਏ। ਔਰ ਵੀਹ ਦੇ ਵਿੱਚ ਔਰ ਇਹ ਪ੍ਰੈਕਟੀਕਲੀ ਹੋਇਆ ਏ ਤੇ ਇੱਥੋਂ ਦੇ ਲੋਕਾਂ ਨੇ ਉਹਦੀ ਤਾਨਾਸ਼ਾਹੀ ਤੋੜੀ ਹੈ। ਔਰ ਬਿਜਲੀ ਅਮੈਂਡਮੈਂਟ ਬਿੱਲ ਵੀਹ ਸੌ ਪੱਚੀ ਜਿਹੜਾ ਏ ਉਹ ਪੰਜ ਸਾਲ ਰੋਕ ਕੇ ਰੱਖਿਆ ਏ। ਤੁਸੀਂ ਵਧਾਈ ਦੇ ਪਾਤਰ ਹੈ। ਔਰ ਜੇ ਅਸੀਂ ਇਕੱਠੇ ਹੋ ਕੇ ਇਸੇ ਤਰ੍ਹਾਂ ਅਵੇਅਰਨੈਸ ਦੇ ਨਾਲ ਅਸੀਂ ਲੜੇ ਔਰ ਉਹ ਲੜਾਈ ਅਸੀਂ ਵੀਹ ਸੌ ਪੱਚੀ ਦੇ ਵਿੱਚ ਔਰ ਵੀਹ ਸੌ ਚੌਵੀ ਦੇ ਵਿੱਚ ਲੜੀ ਹੈ, ਉਹਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨੇ ਬਿਜਲੀ ਮੁਲਾਜ਼ਮਾਂ ਦਾ ਸਾਥ ਤੇ ਇਹਨਾਂ ਦੀ ਧੌਣ ਤੇ ਗੋਡਾ ਰੱਖ ਅਸੀਂ ਆਪਣੀਆਂ ਜਿਹੜੀਆਂ ਇਕਨੋਮਿਕਲੀ ਪਾਲਿਸੀ ਮੈਟਰ ਤੇ ਜਿਹੜੀਆਂ ਮੰਗਾਂ ਸੀਗੀਆਂ ਉਹ ਮਨਵਾਈਆਂ ਏ। ਅੱਜ ਵੀ ਅਸੀਂ ਇਸ ਸਟੇਜ ਤੋਂ ਕਹਿੰਦੇ ਹਾਂ, ਮੰਗਾਂ ਦਾ ਅਸੀਂ ਜੁੱਤੀ ਨਾਲ ਮਨਾ ਲਵਾਂਗੇ ਇਹਨਾਂ ਦੇ ਧੌਣ ਤੇ ਗੋਡਾ ਰੱਖ ਕੇ, ਲੇਕਿਨ ਜਿਹੜੇ ਆ ਇਸ਼ੂ ਨੇ ਇਹ ਇਸ਼ੂ ਸਾਰਿਆਂ ਦੇ ਸਾਂਝੇ ਨੇ। ਅੱਜ ਦੇ ਦੋਏ ਇਸ਼ੂ ਨੇ, ਇਹਨਾਂ ਇਸ਼ੂਆਂ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਔਰ ਸਟੂਡੈਂਟਾਂ ਦੇ ਨਾਲ ਫਿਜ਼ੀਕਲੀ ਮੀਟਿੰਗਾਂ ਕਰਕੇ ਇੱਕ ਬੱਝਵਾਂ ਸੰਘਰਸ਼ ਹੈ ਜਿਹੜਾ ਉਹ ਜਿਹੜਾ ਪੰਜਾਬ ਦੇ ਅੰਦਰ ਸ਼ੁਰੂ ਕਰਾਂਗੇ। ਇਸ ਸੰਘਰਸ਼ ਨੂੰ ਜਨ ਮੁਹਿੰਮ ਬਣਾਵਾਂਗੇ। ਹਰ ਪੰਜਾਬ ਦੇ ਚੁੱਲ੍ਹੇ ਤੱਕ, ਹਰ ਪੰਜਾਬ ਦੇ ਸੱਥ ਤੱਕ, ਹਰ ਪੰਜਾਬ ਦੀ ਪੰਚਾਇਤ ਤੱਕ ਇਸ ਲੜਾਈ ਨੂੰ ਲੈ ਕੇ ਜਾਵਾਂਗੇ ਔਰ ਅਸੀਂ ਜਿੱਤਾਂਗੇ ਜ਼ਰੂਰ ਜੇ ਸਾਨੂੰ ਇਸੇ ਤਰ੍ਹਾਂ ਸਾਥ ਰਿਹਾ ਔਰ ਬਹੁਤ ਵਧੀਆ ਵਧੀਆ ਸਟ੍ਰੈਟਜੀ ਦੇ ਨਾਲ, ਵਧੀਆ ਵਿਉਂਤਬੰਦੀ ਦੇ ਨਾਲ ਲੜਾਈ ਲੜੀ ਜਾਊਗੀ ਔਰ ਇਹ ਲੜਾਈ ਅਸੀਂ ਜਿੱਤਾਂਗੇ। ਔਰ ਮੈਂ ਜਿਹੜੀ ਦੂਸਰੀ ਬੇਨਤੀ ਕਰਨੀ ਚਾਹੁੰਦਾ ਹਾਂ, ਮਤਾ ਵੀ ਪਾਸ ਕੀਤਾ ਗਿਆ ਏ, ਕੱਲ ਨੂੰ ਸਾਨੂੰ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ, ਪੀਯੂ ਦੇ ਵਿੱਚ ਇਨਵਾਈਟ ਕੀਤਾ ਗਿਆ ਏ। ਉਹ ਵੀ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੀਆਂ ਪ੍ਰਾਪਰਟੀਆਂ ਸੈਂਟਰ ਨੂੰ ਦਿੱਤੀਆਂ ਜਾ ਰਹੀਆਂ ਇਸ ਬੀ ਟੀਮ ਦੇ ਰਾਹੀਂ। ਇਹਨਾਂ ਚੋਰ ਮੋਰੀਆਂ ਦੇ ਰਸਤੇ ਪੰਜਾਬ ਦੀਆਂ ਜਿਹੜੀਆਂ ਪ੍ਰਾਪਰਟੀਆਂ ਏ, ਪੰਜਾਬ ਦੇ ਜਿਹੜੇ ਪਾਣੀਆਂ ਦਾ ਮਸਲਾ, ਪੰਜਾਬ ਦੀ ਜਵਾਨੀ ਦਾ ਮਸਲਾ ਏ, ਪੰਜਾਬ ਦੀ ਕਿਸਾਨੀ ਦਾ ਮਸਲਾ ਏ, ਉਹ ਸਾਰਾ ਕੁਝ ਤਹਿਸ ਨਹਿਸ ਹੋ ਰਿਹਾ ਏ। ਮੈਂ ਪੁੱਛਣਾ ਚਾਹਨਾ ਤਰਨ ਤਾਰਨ ਦੇ ਲੋਕਾਂ ਨੂੰ, ਅਸੀਂ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹਾਂ, ਇਹਨਾਂ ਡਾਕੂਆਂ ਤੋਂ ਬਚੋ, ਇਹਨਾਂ ਨੂੰ ਪੂਰੀ ਹਾਰ ਦਿਓ। ਅਸੀਂ ਨਹੀਂ ਕਹਿੰਦੇ ਕਿ ਪਾਰਟੀ ਨੂੰ ਜਿਤਾਓ, ਅਸੀਂ ਕਿਸੇ ਦੇ ਹੱਕ 'ਚ ਨਹੀਂ ਆਏ, ਲੇਕਿਨ ਇਹਨਾਂ ਨੂੰ ਹਰਾਉਣ ਲਈ, ਇਹਨਾਂ ਨੂੰ ਨਾ ਵੋਟ ਦੇਣ ਲਈ ਅਸੀਂ ਅਪੀਲ ਕਰਦੇ ਹਾਂ ਤੁਹਾਨੂੰ ਤਰਨ ਤਾਰਨ ਦੇ ਲੋਕਾਂ ਨੂੰ ਵੀ ਇਹਨਾਂ ਡਾਕੂਆਂ ਨੂੰ ਪੰਜਾਬ ਦੇ ਵਿੱਚ ਨਾ ਲਿਆਂਦਾ ਜਾਵੇ ਦੁਬਾਰੇ ਔਰ ਇਹਨਾਂ ਨੂੰ ਮੂੰਹ ਤੋੜਵੀਂ ਹਾਰ ਦਿੱਤੀ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਦੀ ਆਵਾਜ਼, ਪੰਜਾਬ ਦੇ ਸਟੂਡੈਂਟਾਂ ਦੀ ਆਵਾਜ਼, ਪੰਜਾਬ ਦੇ ਮੁਲਾਜ਼ਮਾਂ ਦੀ ਆਵਾਜ਼।
ਦੇ ਕਿਸਾਨਾਂ ਦੀ ਆਵਾਜ਼, ਪੰਜਾਬ ਦੇ ਛੋਟੇ ਦੁਕਾਨਦਾਰਾਂ ਦੀ ਆਵਾਜ਼ ਜਿਹੜੀ ਹੈ ਉਹਨੂੰ ਪ੍ਰਫੁੱਲਤ ਕੀਤਾ ਜਾਵੇ। ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ, ਪੁਰਾਣਾ ਪੰਜਾਬ ਬਣਾਇਆ ਜਾਵੇ, ਇਹਨਾਂ ਡਾਕੂਆਂ ਤੋਂ ਬਚਾਇਆ ਜਾਵੇ। ਸੋ ਹੁਣ ਅਸੀਂ ਇਸੇ ਤਰ੍ਹਾਂ ਸਾਰੇ ਸਾਥੀਆਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਜਿਹੜਾ ਮਾਰਚ ਕਰਾਂਗੇ ਤੱਕ, ਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਸਭ ਤੋਂ ਪਹਿਲਾਂ ਜੁਆਇੰਟ ਫੋਰਮ, ਏਕਤਾ ਮੰਚ ਤੇ ਥੜੇ ਤੇ ਜਥੇਬੰਦੀਆਂ ਉਹ ਆਪਣੇ ਬੈਨਰ ਦੇ ਅੱਗੇ ਲੈ ਕੇ ਚੱਲਣਗੇ। ਸਾਰੇ ਸਾਥੀਆਂ ਨੂੰ ਅਪੀਲ ਹੈ, ਮਾਰਚ ਦੇ ਵਿੱਚ ਕੋਈ ਵੀ ਆਪਣੀ ਕਾਰ ਦੇ